ਬਾਪੂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਬਾਪੂ ਮਲਕੀਤ ਸਿੰਘ, ਠੀਕ ਹੋ?
ਠੀਕ ਹੈ।
ਬਾਪੂ ਤੁਹਾਡੇ ਪਰਿਵਾਰ 'ਚ ਕੋਈ ਹੈਗਾ?
ਹਾਂਜੀ।
ਪਰਿਵਾਰ 'ਚ ਕੋਈ ਹੈਗਾ? ਪਰਿਵਾਰ 'ਚ ਕੌਣ ਆ?
ਹੋਏ ਭਰਾ ਤਿੰਨ।
ਹੈ?
ਭਰਾ ਤਿੰਨ।
ਤਿੰਨ ਕੀ ਆ? ਮਾਸਕ ਦੇ ਕਾਕੇ।
ਤਿੰਨ ਭਰਾ।
ਤਿੰਨ ਭਰਾ ਹੋ ਤੁਸੀਂ। ਤੁਹਾਡਾ ਵਿਆਹ ਹੋਇਆ?
ਹੋਇਆ।
ਬੱਚੇ ਹੈਗੇ ਆ?
ਇੱਕ ਕੁੜੀ ਹੈਗੀ ਸਤਿ
ਉਹ ਕਿੱਥੇ ਰਹਿੰਦੇ ਆ?
ਭੈਣ
ਭੈਣ ਹੈਗੀ ਆ?
ਭੈਣ ਹੈਗੀ।
ਜਿਹੜੀ ਤੁਹਾਡੀ ਬੇਟੀ ਆ, ਵਿਆਹੀ ਹੋਈ ਆ?
ਉਹ ਛੱਡਤਾ।
ਕਿੱਥੇ ਵਿਆਹੀ ਆ?
ਛੱਡਿਆ।
ਛੜਿਆਲੇ?
ਛੱਡਿਆ ਛੱਡਿਆ।
ਛੱਡਿਆ?
ਛੱਡਿਆ ਵੇਖ ਕੇ।
ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਮਲਕੀਤ ਸਿੰਘ ਜੀ ਅੰਮ੍ਰਿਤਸਰ ਸਾਹਿਬ ਤੋਂ, ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਤੋਂ ਸਾਨੂੰ ਬਾਪੂ ਜੀ ਦੀ ਸੇਵਾ ਦਾ ਮੌਕਾ ਮਿਲਿਆ। ਪ੍ਰਿਤਪਾਲ ਸਿੰਘ ਹੁਣੀ ਸਾਡੇ ਟੀਮ ਦੇ ਮੈਂਬਰ ਅੰਮ੍ਰਿਤਸਰ ਤੋਂ, ਉਹਨਾਂ ਵੀਰ ਹੁਣਾਂ ਦੀ ਡਿਊਟੀ ਲਾਈ, ਉਹ ਵੀਰ ਹੁਣੀ ਬਾਪੂ ਜੀ ਨੂੰ ਉੱਥੋਂ ਲੈ ਕੇ ਆਏ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ, ਬਾਪੂ ਜੀ ਉੱਥੇ ਰਿਕਸ਼ੇ ਦੇ ਉੱਪਰ ਹੀ ਪਏ ਹੁੰਦੇ ਸੀਗੇ। ਸਾਹ ਲੈਣ 'ਚ ਵੀ ਬਹੁਤ ਪਰੇਸ਼ਾਨੀ ਆਉਂਦੀ ਬਾਪੂ ਜੀ ਨੂੰ, ਦਿੱਕਤ ਆਉਂਦੀ ਆ, ਰੇਸ਼ਾ ਬਹੁਤ ਜ਼ਿਆਦਾ ਬਣਿਆ ਹੋਇਆ ਤੇ ਬਾਪੂ ਜੀ ਦੀ ਜਿਹੜੀ ਆਕਸੀਜਨ ਆ, ਸਰਚੂਲੇਸ਼ਨ ਆ, ਉਹ ਵੀ ਬਹੁਤ ਘੱਟ ਰਹੀ ਆ। ਜਦੋਂ ਇੱਥੇ ਬਾਪੂ ਜੀ ਸਾਡੇ ਕੋਲੇ ਆਏ, ਇਹਨਾਂ ਦੇ ਟੈਸਟ ਵਗੈਰਾ ਕਰਾਏ ਤਾਂ ਡਾਕਟਰਾਂ ਨੇ ਦੱਸਿਆ ਵੀ ਇਹਨਾਂ ਦੀ ਜਿਹੜੀ ਚੈਸਟ ਆ ਉਹ ਬਹੁਤ ਜ਼ਿਆਦਾ ਬੈਡ ਆ, ਜਿਹੜੀ ਛਾਤੀ ਆ ਉਹ ਬਿਲਕੁਲ ਚਿੱਟੀ ਹੋਈ ਪਈ ਆ, ਬਲੌਕ ਹੋਈ ਪਈ ਆ, ਛਾਤੀ ਰੇਸ਼ੇ ਨਾਲ ਭਰੀ ਹੋਈ ਆ। ਟੀਬੀ ਦੀ ਬਾਪੂ ਜੀ ਨੂੰ ਬਿਮਾਰੀ ਹੈ, ਟੀਬੀ ਨੇ ਅੰਦਰ ਸਾਰਾ ਲੰਗਸ ਇਹਨਾਂ ਦਾ ਖਾ ਲਿਆ। ਹੁਣ ਸੜਕ ਦੇ ਉੱਤੇ ਹੀ ਰੋਡ ਸਾਈਡ ਤੇ ਰਹਿਣਾ, ਰਿਕਸ਼ਾ ਚਲਾਉਣਾ, ਅਖੀਰ ਤੱਕ ਜਾਨ ਜਿੰਨੀ ਕੁ ਸੀਗੀ ਮਾੜੀ ਮੋਟੀ ਉਹਦੇ ਨਾਲ ਵੀ ਰਿਕਸ਼ਾ ਹੀ ਚਲਾਉਂਦੇ ਰਹੇ ਤਾਂ ਜੋ ਆਪਣੀ ਰੋਟੀ ਪਾਣੀ ਖਾ ਸਕਣ। ਬਾਪੂ ਜੀ ਕੋਈ ਨਸ਼ਾ ਵੀ ਕਰਦੇ ਸੀ ਤੁਸੀਂ?
ਕਰਦੇ ਹਾਂ ਗੱਲ।
ਕੀ?
ਤੇ ਇਹਨੂੰ ਸ਼ਰਾਬ ਪੀਣਾ।
ਸ਼ਰਾਬ ਪੀਂਦੇ ਸੀਗੇ?
ਹਾਂਜੀ।
ਕਿੰਨੇ ਦਿਨ ਹੋ ਗਏ ਹੁਣ ਪੀਤੀ ਨੂੰ?
ਹੁਣ ਪੀਤੇ ਨੂੰ ਕਾਫੀ ਚਿਰ ਹੋ ਗਿਆ।
ਠੀਕ ਆ ਬਾਪੂ।
ਹਾਂਜੀ।
ਤੇ ਹੁਣ ਜਾਂ ਤਾਂ ਪਤਾ ਨਹੀਂ ਰੱਬ ਜਾਣਦਾ ਕੋਈ ਨਸ਼ੇ ਦੇ ਕਰਕੇ ਆ ਜਾਂ ਕੀ ਆ, ਕਿਵੇਂ ਆ, ਹੁਣ ਪਿਛਲੀ ਸਟੋਰੀ ਆਪਾਂ ਨੂੰ ਪਤਾ ਨਹੀਂ ਹੈ ਨਾ, ਪਰ ਸਿਹਤ ਬਾਪੂ ਜੀ ਦੀ ਬਹੁਤ ਨਾਜ਼ੁਕ ਸਮੇਂ ਦੇ ਵਿੱਚੋਂ ਨਿਕਲ ਰਹੀ ਹੈ ਇਸ ਟਾਈਮ। ਤੇ ਆਕਸੀਜਨ ਵੀ ਤੁਸੀਂ ਦੇਖ ਸਕਦੇ ਹੋ ਹਨਾ ਘੱਟ ਆ, ਸਰਕੂਲੇਸ਼ਨ ਵੀ ਘੱਟ ਆ ਬਾਪੂ ਜੀ ਦੀ। ਤੇ ਬਸ ਅਰਦਾਸ ਕਰਿਓ ਵੀ ਸਰਦਾਰ ਮਲਕੀਤ ਸਿੰਘ ਠੀਕ ਹੋ ਜਾਣ। ਪਰ ਜਿਵੇਂ ਡਾਕਟਰਾਂ ਦੇ ਮੁਤਾਬਕ ਇਹ ਹਾਲਾਤ ਆ ਵੀ ਡਾਕਟਰ ਸਾਹਿਬ ਕਹਿੰਦੇ ਵੀ ਇਸ ਟਾਈਮ ਬਹੁਤ ਸਿਹਤ ਆ ਜਿਹੜੀ ਵੀਕ ਆ, ਕਮਜ਼ੋਰ ਆ, ਕਿਉਂਕਿ ਜਿਹੜੇ ਰਿਪੋਰਟਾਂ ਆਈਆਂ ਉਹ ਵੀ ਬਹੁਤ ਮਾੜੀਆਂ ਆਈਆਂ, ਟੈਸਟ ਵੀ ਬਹੁਤ ਚੰਗੇ ਨਹੀਂ ਆਏ।
ਬਾਕੀ ਇਹਨਾਂ ਦੇ ਪਿੱਛੇ ਅੱਗੇ ਕੋਈ ਪਤਾ ਨਹੀਂ ਲੱਗ ਰਿਹਾ ਪਰਿਵਾਰ ਦਾ ਵੀ ਕੋਈ ਮੈਂਬਰ ਇੱਥੇ ਪਹੁੰਚਿਆ ਹੋਵੇ ਜਾਂ ਸਾਨੂੰ ਕੁਝ ਦੱਸਿਆ ਹੋਵੇ। ਹੁਣ ਜਿੰਨੀ ਕੁ ਬਾਪੂ ਜੀ ਨੇ ਦੱਸੀ ਆ ਗੱਲ, ਇਹਦੇ ਵਿੱਚ ਵੀ ਕਿਤੇ ਦੁਬਾਰਾ ਪੁੱਛਦੇ ਹਾਂ ਤਾਂ ਫਿਰ ਬਾਪੂ ਜੀ ਗੱਲ ਬਦਲ ਦਿੰਦੇ ਨੇ ਬਾਰ-ਬਾਰ, ਹਰ ਵਾਰ ਚੀਜ਼ ਬਦਲੀ ਜਾਂਦੇ ਨੇ। ਪਰ ਜੇ ਤੁਸੀਂ ਕੋਈ ਪਹਿਚਾਣਦੇ ਹੋ ਬਾਪੂ ਜੀ ਨੂੰ, ਜੇ ਕਿਸੇ ਨੇ ਪਹਿਲਾਂ ਦੇਖਿਆ ਬਾਪੂ ਜੀ ਨੂੰ, ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ। ਬਾਪੂ ਜੀ ਦਾ ਨਾਮ ਮਲਕੀਤ ਸਿੰਘ ਦੱਸਦੇ ਆ। ਬਾਪੂ ਜੀ, ਤੁਹਾਡੇ ਪਿਤਾ ਜੀ ਦਾ ਨਾਮ ਕੀ ਸੀਗਾ?
ਸੰਤਾ ਸਿੰਘ।
ਸੰਤਾ ਸਿੰਘ।
ਹਾਂਜੀ।
ਠੀਕ ਹੈ ਬਾਪੂ ਜੀ, ਪਿੰਡ ਕਿਹੜਾ ਸੀਗਾ ਸੰਤਾ ਸਿੰਘ ਦਾ?
ਫਿਰ ਤਰਦਾ।
ਤਰਨਤਾਰਨ?
ਹਾਂਜੀ।
ਨਹੀਂ, ਮਹੱਲਾ ਕਿਹੜਾ?
ਮਹੱਲਾ ਰਹੇ।
ਹਾਂਜੀ?
ਮਹੱਲਾ ਰਹੇ ਕਰਮਾ।
ਕਿਹੜਾ?
ਕਰਮਾ ਵਾਲਾ।
ਕਰਮ ਕਿਹੜਾ?
ਕਰਮਾ।
ਚਰਮਾ?
ਕਰਮਾ ਕਰਮਾ।
ਚੱਚੇ ਤੋਂ?
ਕਰਮਾ।
ਕੱਕੇ ਤੋਂ ਕਰਮਾਂ ਵਾਲਾ?
ਹਾਂਜੀ।
ਕਰਮਾਂ ਵਾਲਾ ਮਹੱਲਾ। ਠੀਕ ਹੈ ਬਾਪੂ, ਇਹ ਕਿੱਥੇ ਕੁ ਪੈਂਦਾ ਵਾ ਤਰਨਤਾਰਨ ਸਾਹਿਬ ਚ?
ਇਹ ਪੈਂਦਾ ਹੈ ਰਹੇ ਠੱਠੇ ਨੂੰ ਕਾਇਆ।
ਜਿਹੜੀ ਠੱਠਿਆਂ ਨੂੰ ਸੜਕ ਜਾਂਦੀ ਆ?
ਆਏ ਰਸੋਈ।
ਹਾਂਜੀ।
ਇਹ ਬੁੱਢੀ।
ਉੱਥੇ ਪੈਂਦਾ ਪਿੰਡ ਤੁਹਾਡਾ?
ਹਾਂ।
ਠੀਕ ਹੈ। ਪਿੰਡ ਕੌਣ ਕੌਣ ਰਹਿੰਦਾ ਹੋਰ?
ਪਿੰਡ ਮੇਰਾ ਰਹਿੰਦਾ ਹੈ।
ਹੈਂ?
ਦਬੁਰਜੀ ਵਾਲੇ।
ਪਿੰਡ ਰਹਿੰਦੇ ਤੁਹਾਡੇ ਕੋਈ ਆਪਣੇ?
ਦਬੁਰਜੀ ਵਾਲੇ।
ਰਫੂਜੀ?
ਦਬੁਰਜੀ ਵਾਲਾ।
ਦਬੁਰਜੀ ਦੇ ਨਾਲ?
ਹਾਂ।
ਠੀਕ ਹੈ, ਉੱਥੇ ਕੌਣ ਰਹਿੰਦਾ ਵਾ?
ਉੱਥੇ ਰਹਿੰਦੇ, ਉਹ ਰਹਿੰਦੇ ਰਿਸ਼ਤੇਦਾਰ ਹੀ ਆ।
ਰਿਸ਼ਤੇਦਾਰ ਰਹਿੰਦੇ, ਉਹਨਾਂ ਦਾ ਕੀ ਨਾਮ ਆ?
ਰਿਸ਼ਤੇਦਾਰ।
ਨਾਮ ਕੀ ਆ ਉਹਨਾਂ ਦਾ?
ਰਮਾਨ, ਰਮਾਨ, ਰਮਾਨ ਕਰਮਾ ਸਿੰਘ।
ਕੀ?
ਕਰਮਾ ਸਿੰਘ।
ਪਰਮਰਾਜ ਸਿੰਘ?
ਕਰਮ ਸਿੰਘ।
ਕਰਮ ਸਿੰਘ।
ਹਾਂਜੀ।
ਉਹ ਤੁਹਾਡਾ ਕੀ ਲੱਗਦਾ ਜੀ?
ਮੇਰਾ ਪਰਨਾ ਬਾਣ।
ਹੈਂ?
ਪਰਨਾ ਬਾਣ।
ਕੀ ਲੱਗਦਾ?
ਪਰਨਾ ਬਾਣ।
ਪਰਨਾਨਾ?
ਆਹੋ।
ਅੱਛਾ, ਚਲੋ ਬਾਪੂ ਜੀ, ਅਸੀਂ ਪਤਾ ਕਰਦੇ ਹਾਂ ਉੱਥੇ ਤੁਹਾਡੇ ਘਰ ਦਾ। ਅੱਛਾ, ਪਤਾ ਕਰੀਏ?
ਪਰਨਾ ਕਰ ਲਿਓ।
ਠੀਕ ਹੈ ਬਾਪੂ, ਠੀਕ। ਤੇ ਬਾਪੂ ਆਪਣਾ ਨਾਮ ਹਨਾ ਜਿਵੇਂ ਦੱਸਦੇ ਨੇ, ਮਲਕੀਤ ਸਿੰਘ ਸਨ ਆਫ ਸੰਤਾ ਸਿੰਘ, ਤੇ ਮੁਹੱਲਾ ਕਰਮਾਂ ਵਾਲਾ ਦੱਸਦੇ ਨੇ ਬਾਪੂ ਜੀ, ਠੱਠਾ ਰੋਡ ਦੇ ਉੱਤੇ ਹਨਾ ਦੱਸਦੇ, ਠੱਠੇ ਨੂੰ ਜਿਹੜੀ ਸੜਕ ਜਾਂਦੀ ਆ। ਤੇ ਬਸ ਤੁਹਾਡੀਆਂ ਦੁਆਵਾਂ ਦੀ ਤੇ ਅਰਦਾਸਾਂ ਦੀ ਲੋੜ ਆ, ਤੇ ਯਤਨ ਕਰਿਓ ਜੇ ਕੋਈ ਪਹਿਚਾਣਦਾ ਸਾਡੇ ਨਾਲ ਸੰਪਰਕ। ਸਾਡੇ ਨੰਬਰ 9780300071, 82848 ਤੇ 00071, ਤਾਂ ਜੋ ਇਹ ਬਾਪੂ ਜੀ ਨੂੰ ਆਪਾਂ ਇਹ ਸਹੀ ਟਿਕਾਣੇ ਤੇ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਵੀ ਪੂਰੀ ਵੀਡੀਓ ਦੇਖਿਓ ਜਰੂਰ, ਸਾਡੇ ਵਲੰਟੀਅਰ ਜਦੋਂ ਲੈ ਕੇ ਆਏ ਸੀ ਉਸ ਟਾਈਮ ਦੀ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਸਾਧ ਸੰਗਤ ਜੀ, ਉਹ ਬਾਪੂ ਜੀ ਦਾ ਰਕਸ਼ਾ ਤੇ ਇੱਥੇ ਉਹ ਗਲੀ ਦੇ ਵਿੱਚ ਰਹਿੰਦੇ ਸੀ, ਠੀਕ ਹੈ। ਤੇ ਅੱਜ ਮਨੁੱਖਤਾ ਦੀ ਸੇਵਾ ਦੀ ਟੀਮ ਉਹਨਾਂ ਨੂੰ ਲੈ ਕੇ ਜਾ ਰਹੀ ਹੈ। ਇਹ ਆਪਣਾ ਸ਼ਹੀਦਾਂ ਸਾਹਿਬ ਗੁਰਦੁਆਰੇ ਤੋਂ ਬਿਲਕੁਲ ਹੀ 100 ਮੀਟਰ ਦੀ ਦੂਰੀ ਤੇ ਆ, ਤੇ ਉਹਦੇ ਚੌਕੇ ਭਾਅ ਵਿੱਚ ਤੇ ਇਹਨਾਂ ਨੂੰ ਅੱਜ ਮਨੁੱਖਤਾ ਦੀ ਸੇਵਾ ਸੁਪਨਿਆਂ ਦੇ ਘਰ ਵਿਖੇ ਲੈ ਕੇ ਜਾਇਆ ਜਾਵੇਗਾ। ਉੱਥੇ ਬਾਪੂ ਜੀ ਦਾ ਇਲਾਜ ਵਗੈਰਾ ਕੀਤਾ ਜਾਵੇਗਾ। ਵੀਰ ਜੀ, ਤੁਸੀਂ ਇਹ ਦੱਸ ਦਿਓ, ਇਹ ਸਤਨਾਮ ਸਿੰਘ ਜੀ ਵੀਰ ਜੀ ਨੇ। ਵੀਰ ਜੀ, ਆਪਣੇ ਬਾਰੇ ਦੱਸਿਓ ਤੇ ਬਾਪੂ ਜੀ ਕਿੰਨੇ ਚਿਰ ਤੋਂ ਇੱਥੇ, ਸਾਰਾ ਦੱਸੋ।
ਮੇਰਾ ਨਾ ਇੱਥੇ ਲਾਗੇ ਆਫਿਸ ਆ ਤੇ ਇੱਥੇ ਕਾਫੀ ਟਾਈਮ, ਸਤਨਾਮ ਸਿੰਘ ਮੇਰਾ ਨਾਮ ਆ।
ਆਪ ਜੀ ਦਾ ਨਾਮ?
ਇਹ ਕਾਫੀ ਟਾਈਮ ਤੋਂ ਇੱਥੇ ਬਿਮਾਰ ਪਏ ਸੀ, ਬੜੇ ਦਿਨਾਂ ਤੋਂ। ਕੱਲ ਰਾਤੀ ਮੀਂਹ ਵੀ ਆਇਆ, ਵਿਚਾਰੇ ਭਿੱਜਦੇ ਰਹੇ ਮੀਂਹ ਵਿੱਚ ਵੀ। ਤੇ ਇਹਨਾਂ ਨੂੰ ਸੰਪਰਕ ਕੀਤਾ ਸੀ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ, ਤੇ ਇਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਆ ਤੇ ਬਾਪੂ ਜੀ ਨੂੰ ਹੁਣ ਲੈ ਕੇ ਚੱਲੇ ਨੇ। ਚਲੋ ਮਹਾਰਾਜ ਕਿਰਪਾ ਕਰੇ।
ਇਹ ਸਾਹਮਣੇ ਕਿਹਦਾ ਘਰ ਹੈ ਜੀ?
ਇਹ ਗੁਰਪ੍ਰਤਾਪ ਸਿੰਘ ਟਿੱਕਾ ਜੀ ਦਾ ਘਰ ਹੈ ਸਾਹਮਣੇ ਜੀ।
ਗੁਰਪ੍ਰਤਾਪ ਸਿੰਘ ਟਿੱਕਾ ਜੀ ਜੋ ਅਕਾਲੀ ਲੀਡਰ ਨੇ, ਉਹਨਾਂ ਦਾ ਬਿਲਕੁਲ ਸਾਹਮਣੇ ਘਰ ਆ ਤੇ ਉੱਥੋਂ ਇਹ ਬਾਪੂ ਜੀ ਨੂੰ ਅਸੀਂ ਲੈ ਕੇ ਜਾ ਰਹੇ ਹਾਂ। ਇਹ ਲਾਗੇ ਆਪਣੀਆਂ ਜਿਹੜੀਆਂ ਦੁਕਾਨਾਂ ਨੇ।
ਆ ਗੱਲ ਸੁਣੀ,
ਇਹ ਭਾਜੀ, ਤੁਸੀਂ ਇਹ ਬਾਪੂ ਜੀ ਨੂੰ ਕਿੰਨੇ ਚਿਰ ਤੋਂ ਜਾਣਦੇ ਹੋ?
ਇਹਨਾਂ ਨੂੰ ਕਿੰਨੇ ਚਿਰ ਤੋਂ ਜਾਣਦੇ ਜੀ?
ਇੱਥੇ रहते अपना, पहले ठीक थे तो फेरा पूरा लगाते थे अपना।
हाँ, इनके परिवार में कौन कौन है?
अभी ये परिवार का नहीं मालूम, नहीं मालूम।
कोई नहीं है, ਠੀਕ ਹੈ। ਇਹ ਬੱਸ ਜਿਹੜੀ ਬੱਸ ਸਟੈਂਡ ਵੱਲੋਂ ਸਿੱਧੀ ਰੋਡ ਆਉਂਦੀ ਆ ਸ਼ਹੀਦਾਂ ਸਾਹਿਬ ਵੱਲ ਨੂੰ, ਉਸ ਰੋਡ ਤੇ ਅਸੀਂ ਖੜੇ ਹਾਂ ਗੁਰੂ ਪਿਆਰਿਓ।
ठीक हो जाएगा यार।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਜੀ ਨੂੰ ਅੰਮ੍ਰਿਤਸਰ ਤੋਂ ਵੀਰ ਪ੍ਰਿਤਪਾਲ ਸਿੰਘ ਹੋਣੀ ਸਾਡੇ ਟੀਮ ਦੇ ਮੈਂਬਰ ਨੇ, ਅਸੀਂ ਡਿਊਟੀ ਲਾਈ ਸੀ। ਬਾਪੂ ਜੀ ਦੇ ਬਾਰੇ ਸਾਨੂੰ ਉੱਥੋਂ ਕਿਸੇ ਭਰਾਵਾਂ ਨੇ ਜਾਣਕਾਰੀ ਦਿੱਤੀ ਸੀ। ਬਾਪੂ ਜੀ ਤੁਸੀਂ ਦੇਖ ਸਕਦੇ ਹੋ ਹਾਲਾਤ ਕਿੱਦਾਂ ਦੇ ਨੇ। ਬਾਪੂ ਜੀ ਬੜੀ ਮਾੜੀ ਹਾਲਤ ਦੇ ਵਿੱਚ ਉੱਥੇ ਆਪਣਾ ਸਮਾਂ ਜਿਹੜਾ ਬਤੀਤ ਕਰਦੇ ਸੀਗੇ। ਲੱਤਾਂ ਤੋਂ ਚੱਲ ਫਿਰ ਨਹੀਂ ਸਕਦੇ, ਸਿਹਤ ਆ ਜਿਹੜੀ ਬਹੁਤ ਜ਼ਿਆਦਾ ਕਮਜ਼ੋਰ ਆ। ਡੰਡੇ ਦੇ ਸਹਾਰੇ ਨਾਲ ਹੀ ਬਾਪੂ ਚੱਲਦੇ ਆ, ਰਿਕਸ਼ੇ ਤੇ ਹੀ ਸੌਂਦੇ ਸੀ, ਉੱਥੇ ਹੀ ਆਪਣਾ ਜੀਵਨ ਆ ਜਿਹੜਾ ਬਤੀਤ ਕਰਦੇ ਸੀ। ਵੀਰ ਜੀ ਹੁਣੀ ਸਾਡੇ ਕੋਲੇ ਲੈ ਕੇ ਪਹੁੰਚੇ ਨੇ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ। ਅਸੀਂ ਇਹਨਾਂ ਦੇ ਧੰਨਵਾਦੀ ਆ ਵੀਰ ਹੁਣਾਂ ਦੇ, ਜਿਹੜੇ ਸਾਡੇ ਪਰਿਵਾਰ ਦੇ ਨਾਲ ਜਦੋਂ ਵੀ ਸਾਨੂੰ ਕਿਸੇ ਕਿਸਮ ਦੀ ਜ਼ਰੂਰਤ ਪੈਂਦੀ ਆ, ਮੋਢੇ ਨਾਲ ਮੋਢਾ ਲਾ ਕੇ ਸਾਡਾ ਸਾਥ ਦਿੰਦੇ ਆ। ਅਕਾਲ ਪੁਰਖ ਵਾਹਿਗੁਰੂ ਇਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ। ਅਰਦਾਸ ਕਰਿਓ ਬਾਪੂ ਜੀ ਦੀ ਆਉਣ ਵਾਲੀ ਜ਼ਿੰਦਗੀ ਵੀ ਚੜ੍ਹਦੀ ਕਲਾ ਤੇ ਤੰਦਰੁਸਤੀ ਭਰੀ ਹੋਵੇ। ਤੁਸੀਂ ਸਾਰੇ ਭੈਣ ਭਰਾ ਜ਼ਰੂਰ ਅਰਦਾਸ ਕਰਿਓ ਜੀ, ਆਉਣ ਵਾਲਾ ਸਮਾਂ ਚੜ੍ਹਦੀ ਕਲਾ ਭਰਿਆ ਹੋਵੇ ਬਾਪੂ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ? ਕੀ ਲੱਤਾਂ ਨਹੀਂ ਚੱਲਦੀਆਂ?
ਚੱਲਦੀਆਂ, ਡਾਂਗ ਨਾਲ ਚੱਲਦੀਆਂ।
ਡਾਂਗ ਨਾਲ ਚੱਲਦੀਆਂ। ਕੀ ਗੱਲ ਹੋ ਗਈ, ਕਮਜ਼ੋਰ ਕਾਹਤੋਂ ਹੋ ਗਈ ਇੰਨੀ ਸਿਹਤ?
ਪਤਾ ਨਹੀਂ ਬਿਮਾਰੀ।
ਨਸ਼ਾ ਪੱਤਾ ਕਰਦੇ ਸੀ ਕੋਈ?
ਨਾ, ਕੋਈ ਨਸ਼ਾ ਨਹੀਂ।
ਗੋਲੀ ਗੱਪਾ ਕੋਈ, ਕੈਪਸੂਲ ਕੋਈ?
ਕਿਸੇ ਚੀਜ਼ ਦੀ ਨਹੀਂ। ਤੁਹਾਨੂੰ ਇਹਦੇ ਪਤਾ ਲੱਗ ਹੀ ਜਾਣਾ ਕਿ।
ਠੀਕ ਆ, ਕੋਈ ਨਾ, ਹੁਣ ਤੁਸੀਂ ਵਾਹਿਗੁਰੂ ਦੇ ਘਰੇ ਆ ਗਏ, ਘਬਰਾਉਣਾ ਨਹੀਂ, ਕਿਸੇ ਗੱਲੋਂ ਟੈਨਸ਼ਨ ਨਹੀਂ ਲੈਣੀ, ਠੀਕ ਆ? ਤੁਸੀਂ ਸਾਡੇ ਬਾਪੂ ਹੋ, ਕਿਸੇ ਵੀ ਕਿਸਮ ਦੀ ਘਬਰਾਹਟ ਨਹੀਂ ਮਹਿਸੂਸ ਕਰਨੀ, ਠੀਕ ਆ? ਵਾਹਿਗੁਰੂ ਮਿਹਰ ਕਰਨਗੇ, ਤੁਸੀਂ ਤੰਦਰੁਸਤ ਹੋ ਜਾਣਾ ਬਿਲਕੁਲ, ਠੀਕ ਆ ਜੀ? ਘਬਰਾਉਣਾ ਨਹੀਂ ਕਿਸੇ ਵੀ ਗੱਲੋਂ।
ਬਾਪੂ ਜੀ ਸਾਨੂੰ ਸ਼ਹੀਦਾਂ ਸਾਹਿਬ ਗੁਰਦੁਆਰੇ ਲਾਗੇ, ਉਹਦੇ ਨਾਲ ਹੀ ਬਿਲਕੁਲ ਕੰਧ ਦੇ ਨਾਲ ਗਲੀ ਦੇ ਵਿੱਚ ਇੱਕ ਰਕਸ਼ੇ ਦੇ ਉੱਤੇ ਆਪਣਾ ਇਹ ਦਿਨ ਰਾਤ ਉੱਥੇ ਰਕਸ਼ੇ ਦੇ ਉੱਤੇ ਟਾਈਮ ਬਿਤਾ ਰਹੇ ਸੀ ਤੇ ਬਾਪੂ ਜੀ ਦੀਆਂ ਲੱਤਾਂ ਜਿਹੜੀਆਂ ਉਹ ਕੰਮ ਨਹੀਂ ਕਰਦੀਆਂ, ਜਿਹਦੇ ਕਰਕੇ ਬਾਪੂ ਜੀ ਹੁਣ ਰਕਸ਼ਾ ਚਲਾਉਣ 'ਚ ਸਮਰੱਥ ਆ। ਤੇ ਜਿੰਨਾ ਕਿ ਇਹਨਾਂ ਦੇ ਪਰਿਵਾਰ ਬਾਰੇ ਜਾਂ ਹੋਰ ਪਤਾ ਲੱਗਾ, ਉਹ ਇਹ ਸੀ ਵੀ ਬਾਪੂ ਜੀ ਦਾ ਜਿਹੜਾ ਪਰਿਵਾਰ ਆ ਉਹ ਹੈਗਾ ਨਹੀਂ ਆ ਤੇ ਭਰਾ ਵਗੈਰਾ ਸਾਰੇ ਤਰਨਤਾਰਨ ਰਹਿੰਦੇ ਆ ਇੱਕ ਦੋ। ਰਿਕਸ਼ਾ ਚਲਾਉਂਦਿਆਂ ਨੂੰ ਕਾਫੀ ਸਾਲ ਹੋ ਗਏ। ਮੈਂ ਉੱਥੋਂ ਘੜਿਆਂ ਵਾਲਿਆਂ ਤੋਂ, ਜਿਹੜੇ ਲਾਗੇ ਦੁਕਾਨਾਂ ਵਾਲੇ ਜਿਨ੍ਹਾਂ ਦੇ ਕੋਲੇ ਰਾਤ ਰਹਿੰਦੇ ਸੀ, ਆਣ ਕੇ ਉਹਨਾਂ ਤੋਂ ਪੁੱਛਿਆ ਸੀ ਵੀ ਰਿਕਸ਼ਾ ਚਲਾਉਂਦੇ ਨੂੰ ਤਾਂ ਕਾਫੀ ਸਾਲ ਹੋ ਗਏ, ਕਿਰਾਏ ਤੇ ਰਿਕਸ਼ਾ ਚਲਾਉਂਦੇ ਸੀ।